ਤਿੰਨ ਸੌ ਤੀਹ ਗਜ ਹੈ ਜੀ। ਇੱਕ ਸੌ ਤੀਹ ਗਜ ਦਾ ਇਹ ਲਾਨ ਏਰੀਆ ਜੀ ਤੇ ਦੋ ਸੌ ਗਜ 'ਚ ਕੋਠੀ ਕੰਸਟਰਕਟ ਹੋਈ ਹੈ।
ਜੀ ਠੀਕ ਹੈ ਜੀ।
ਪ੍ਰੋਪਰ ਈਸਟ ਫੇਸਿੰਗ ਕੋਠੀ ਹੈ ਜੀ, ਸਿੰਗਲ ਲਾਈਨ ਕੋਠੀ ਹੈ ਤੇ ਅੱਗੇ ਵੀ ਫੇਸਿੰਗ ਪਾਰਕ ਹੈ।
ਜੀ
ਸਪੈਸ਼ਲ ਕੇਨ ਦੀ ਜਾਲੀ ਹੈ ਜੀ, ਅਸੀਂ ਬਾਹਰੋਂ ਮੰਗਵਾਈ ਹੈ। ਸਰ, ਐਲੂਮੀਨੀਅਮ ਦਾ ਕੰਮ ਹੈ, ਸ਼ੁਕੋ ਦੇ ਐਲੂਮੀਨੀਅਮ ਡੋਰਸ ਐਂਡ ਵਿੰਡੋਜ਼, ਸਾਰਾ ਬ੍ਰਾਂਡਡ ਹੈ।
ਸਾਰਾ ਮਤਲਬ ਬ੍ਰਾਂਡਡ ਹੀ ਚੀਜ਼ਾਂ ਲੱਗੀਆਂ ਹੋਈਆਂ ਨੇ।
ਇਹ ਸਾਰੀ ਜਿਹੜੀ ਹੋਬ ਹੈ, ਚਿਮਨੀ ਹੈ, ਮਾਈਕ੍ਰੋਵੇਵ ਓਵਨ ਹੈ, ਇਹ ਸਾਰਾ ਹੈਫਲੇ ਕੰਪਨੀ ਦਾ,
ਠੀਕ ਹੈ ਜੀ। ਕਿਚਨ ਦਾ ਮਤਲਬ ਕੋਈ ਵੀ ਪ੍ਰੋਡਕਟ ਆਪਾਂ ਸੱਤ ਸਾਲ ਦੀ ਆਪਾਂ ਨੂੰ ਫੁੱਲ ਗਾਰੰਟੀ ਮਿਲੂਗੀ।
ਰਿਟਰਨ ਗਾਰੰਟੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਨੀ ਇਨਕਲੇਵ ਦੇ ਵਿੱਚ ਇੱਕ ਬਹੁਤ ਸੋਹਣਾ ਘਰ ਲੈ ਕੇ ਆਏ ਆ ਤੇ ਜਿਹੜਾ ਘਰ ਬਣਿਆ ਵੀ ਬਹੁਤ ਸੋਹਣਾ ਗਾ, ਲੋਕੇਸ਼ਨ ਵੀ ਬਹੁਤ ਸੋਹਣੀ ਆ ਤੇ ਖੁੱਲਾ ਡੁੱਲਾ ਵੀ ਹੈਗਾ ਗਾ। ਇੰਟੀਰੀਅਰ ਦਾ ਕੰਮ ਵੀ ਬਹੁਤ ਸੋਹਣਾ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਹਤੋਂ ਬਹੁਤ ਕੁਝ ਤੁਸੀਂ ਸਿੱਖੋਗੇ। ਤੇ ਜੇ ਤੁਸੀਂ ਆਪਣਾ ਟਰਾਈ ਸਿਟੀ ਦੇ ਵਿੱਚ ਸੁਪਨੇ ਦਾ ਘਰ ਬਣਾਉਣਾ ਚਾਹੁੰਦੇ ਹੋ ਤਾਂ ਵੀਡੀਓ ਪੂਰੀ ਦੇਖ ਲਿਓ, ਸਕਰੀਨ ਤੇ ਨੰਬਰ ਦੇਵਾਂਗੇ, ਉਹਤੇ ਕਾਲ ਕਰ ਲਿਓ ਤੇ ਵੇਟ ਕਰ ਲਿਓ, ਘਰ ਇਹ ਤੁਹਾਡਾ ਹੋ ਸਕਦਾ। ਤੇ ਟਾਈਮ ਐ ਕਹਦੀ ਵੀ ਥੋੜੀ ਆ ਕਿਉਂਕਿ ਘਰ ਬਹੁਤ ਸੋਹਣਾ ਬਣਿਆ ਹੋਇਆ। ਤੇ ਆਜੋ ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਲੋਕੇਸ਼ਨ ਦੱਸ ਦਈਏ ਕਿੱਥੇ ਖੜੇ ਆ
ਨਾਮ ਸਰ ਆਪਣਾ ਮੇਰਾ ਅਨੀਸ਼ ਕੁਮਾਰ ਹੈ ਜੀ, ਪਰ ਸਾਡੀ ਫਰਮ ਦਾ ਨਾਮ ਅਰਬ ਕੰਸਟਰਕਸ਼ਨ ਹੈ ਤੇ ਲੋਕੇਸ਼ਨ ਇਹ ਹੈਗੀ ਹੈ ਸਨੀ ਇਨਕਲੇਵ, ਸੈਕਟਰ ਇੱਕ ਸੌ ਪੱਚੀ, ਮੋਹਾਲੀ।
ਜੀ। ਠੀਕ ਹੈ ਬਾਈ ਜੀ।
ਹਾਂਜੀ,
ਬਾਈ ਜੇ ਗੱਲ ਕਰੀਏ ਸਭ ਤੋਂ ਪਹਿਲਾਂ, ਜਿਵੇਂ ਸ਼ਹਿਰ ਦੇ ਵਿੱਚ ਤਾਂ ਭੀੜੇ ਭੀੜੇ ਹੀ ਵੈਸੇ ਆਪਾਂ ਨੂੰ ਪਲਾਟ ਮਿਲਦੇ ਆ, ਪਰ ਇਹ ਮੈਂ ਦੇਖਿਆ ਵੀ ਕੋਠੀ ਵੀ ਬਹੁਤ ਖੁੱਲੀ ਡੁੱਲੀ ਬਣੀ ਹੋਈ ਆ ਤੇ ਅੱਗੇ ਵੀ ਆਪਣੇ ਕੋਲੇ ਜਗ੍ਹਾ। ਇਹ ਟੋਟਲ ਕਿੰਨੀ ਜਗ੍ਹਾ ਦੇ ਵਿੱਚ ਬਣਿਆ ਹੋਇਆ?
ਇਹ ਟੋਟਲ ਤਿੰਨ ਸੌ ਤੀਹ ਗਜ ਹੈ ਜੀ।
ਟੋਟਲ ਤਿੰਨ ਸੌ ਤੀਹ ਗਜ ਹੈ ਜੀ।
ਇੱਕ ਸੌ ਤੀਹ ਗਜ ਦਾ ਇਹ ਲਾਨ ਏਰੀਆ ਜੀ ਤੇ ਦੋ ਸੌ ਗਜ 'ਚ ਕੋਠੀ ਕੰਸਟਰਕਟ ਹੋਈ ਹੈ ਤੇ ਪ੍ਰੋਪਰ ਈਸਟ ਫੇਸਿੰਗ ਕੋਠੀ ਹੈ ਜੀ, ਸਿੰਗਲ ਲਾਈਨ ਕੋਠੀ ਹੈ ਤੇ ਅੱਗੇ ਵੀ ਫੇਸਿੰਗ ਪਾਰਕ ਹੈ, ਉਹ ਸਮਾਲ ਪਾਰਕ ਤੁਸੀਂ ਦੇਖ ਸਕਦੇ ਹੋ ਬਾਹਰ।
ਠੀਕ ਹੈ ਜੀ। ਜੀ ਠੀਕ ਹੈ ਜੀ। ਤੇ ਬਾਹਰ ਗਜੀਬੋ ਬਣਾਈ ਹੋਈ ਹੈ ਪਾਰਕ ਦੇ ਵਿੱਚ।
ਇਹ ਗਜੀਬੋ ਬਣਾਈ ਹੈ ਜੀ, ਨਾਲ ਫਾਊਂਟੇਨ ਏਰੀਆ ਹੈ, ਜਿੱਥੇ ਬੈਠ ਕੇ ਤੁਸੀਂ ਸ਼ਾਮ ਨੂੰ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਇੰਜੋਏ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ,
ਤੇ ਲਓ ਵੀ ਦੋਸਤੋ, ਆਜੋ ਅੰਦਰ ਚੱਲਦੇ ਆ, ਕਿਉਂਕਿ ਥੋੜੀ ਜਿਹੀ ਗਰਮੀ ਜ਼ਿਆਦਾ ਹੈਗੀ, ਪਰ ਬਾਹਰ ਦਾ ਤੁਹਾਨੂੰ ਇੱਥੋਂ ਦਿਖਾ ਦਈਏ। ਫੰਡਰਮੈਕਸ ਬਹੁਤ ਵਧੀਆ ਜਿਹੜਾ ਐਲੀਵੇਸ਼ਨ ਦਾ ਕੰਮ ਹੋਇਆ ਹੋਇਆ ਬਰੀਕੀ 'ਚ, ਬਹੁਤ ਸੋਹਣਾ ਪੇਂਟ ਹੋਇਆ ਹੋਇਆ। ਤੇ ਜੇ ਬਾਈ ਹੁਣ ਗੱਲ ਕਰੀਏ, ਦਰਵਾਜ਼ਾ ਮੈਨੂੰ ਲੱਗਦਾ ਮੈਂ ਪਹਿਲੀ ਵਾਰ ਦੇਖਿਆ ਤੇ ਜਿਹਦੇ ਵਿੱਚ ਆਹ ਨਵਾਂ ਹੀ ਜਾਲੀ ਦੇਖਣ ਨੂੰ ਮਿਲੀ ਆ।
ਇਹ ਸਪੈਸ਼ਲ ਇਹ ਸਪੈਸ਼ਲ ਕੇਨ ਦੀ ਜਾਲੀ ਹੈ ਜੀ।
ਜੀ ਬਾਈ ਜੀ।
ਇਹ ਮਤਲਬ ਸਪੈਸ਼ਲ ਕੇਨ ਦੀ ਜਾਲੀ ਅਸੀਂ ਬਾਹਰੋਂ ਮੰਗਵਾਈ ਹੈ, ਤਾਂ ਪ੍ਰੋਪਰ ਟੈਕਨੀਸ਼ੀਅਨ ਨੇ ਲਗਾਈ ਹੈ ਜੀ। ਇਹ ਹਰੇਕ ਬੰਦੇ ਦਾ ਕੰਮ ਨਹੀਂ ਹੈ ਜੀ ਇਹ ਲਗਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਲਓ ਵੀ ਮਿੱਤਰੋ, ਹੁਣ ਜਿਉਂ-ਜਿਉਂ ਅੰਦਰ ਜਾਈ ਜਾਵਾਂਗੇ ਜਿਉਂ-ਜਿਉਂ ਸਵਾਦ ਆਈ ਜਾਊਗਾ। ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਇਹ ਘਰ ਆ ਬਣਾਇਆ ਹੋਇਆ ਬਾਈ ਹੋਰਾਂ ਨੇ ਤੇ ਬਹੁਤ ਮਿਹਨਤ ਨਾਲ, ਤੇ ਸਾਰੀ ਚੀਜ਼ ਤੁਹਾਨੂੰ ਬ੍ਰਾਂਡਡ ਮਿਲੂਗੀ ਇੱਥੇ ਦੇਖਣ ਨੂੰ ਜੀ। ਬਾਈ ਜੇ ਹੁਣ ਗੱਲ ਕਰੀਏ ਲੌਬੀ ਦੇ ਵਿੱਚ ਇਹ ਪਾਰਟੀਸ਼ਨ ਆ ਗਈ ਬਾਈ ਜੀ।
ਇਹ ਪਾਰਟੀਸ਼ਨ ਹੈ ਜੀ। ਬੇਸਿਕਲੀ ਇਹ ਆਪਣਾ ਡਰਾਇੰਗ ਰੂਮ ਰਹੇਗਾ ਜੀ ਤੇ ਡਰਾਇੰਗ ਰੂਮ ਦੇ ਇਹ ਸਾਰਾ ਡਰਾਇੰਗ ਰੂਮ ਵਾਲਾ ਏਰੀਆ, ਲੋਬੀ ਦਾ ਏਰੀਆ ਤੇ ਇਸ ਦੇ ਪਿੱਛੇ ਕਿਚਨ ਆ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਹਦੇ ਬੈਕ ਸਾਈਡ ਤੇ ਕਿਚਨ ਆ ਗਈ।
ਹਾਂਜੀ
ਪਹਿਲਾਂ ਆਪਾਂ ਦੋਸਤਾਂ ਨੂੰ ਸਮਝਾ ਦਈਏ। ਦੋਸਤੋ, ਜਦੋਂ ਘਰ ਦੇ ਵਿੱਚ ਐਂਟਰ ਹੋਣਾ, ਇੱਕ ਪਾਰਟੀਸ਼ਨ ਵਾਲੀ ਲੌਬੀ ਮਿਲੂਗੀ ਤੁਹਾਨੂੰ, ਚਾਹੇ ਤੁਸੀਂ ਇਹਨੂੰ ਡਰਾਇੰਗ ਰੂਮ ਦੀ ਤਰ੍ਹਾਂ ਯੂਜ਼ ਕਰ ਲਓ, ਚਾਹੇ ਕਿਸੇ ਵੀ ਵਰਕ ਲਈ ਯੂਜ਼ ਕਰਨਾ।
ਹਾਂਜੀ,
ਤੇ
ਇਹਦੇ ਨਾਲ ਇਹਦੇ ਕਰਕੇ ਸਪੇਸ਼ੀਅਸ ਲੁੱਕ ਆਉਂਦੀ ਹੈ ਇਹਦੇ ਕਰਕੇ। ਹਾਂਜੀ,
ਸਪੇਸ਼ੀਅਸ ਲੁੱਕ ਆਉਂਦੀ ਹੈ ਜੀ। ਤੇ ਜਦੋਂ ਐਂਟਰ ਹੁੰਦਾ ਜੀ ਲੈਫਟ ਹੈਂਡ ਸਾਈਡ ਤੇ
ਇਹ ਫਸਟ ਗੈਸਟ ਬੈਡਰੂਮ ਆ ਗਿਆ ਜੀ।
ਇਹ ਫਸਟ ਗੈਸਟ ਬੈੱਡਰੂਮ ਆ ਗਿਆ ਜੀ, ਤੇ ਵਿਦ ਆਪਾਂ ਨੂੰ ਕਬਰਡਸ ਦੇਖ ਸਕਦੇ ਆ ਤੇ ਨਾਲ ਵਾਸ਼ਰੂਮ ਅਟੈਚ ਹੈ ਤੇ ਵਾਸ਼ਰੂਮ ਵੀ ਤੁਹਾਨੂੰ ਦਿਖਾ ਦਈਏ।
ਵਾਰਡਰੋਬ, ਹਾਂਜੀ।
ਸਾਰਾ ਬ੍ਰਾਂਡ ਦਾ ਜੈਕੁਆਰ ਦਾ ਜਿਹੜਾ ਆਪਣੇ ਸਮਾਨ ਲੱਗਿਆ ਹੋਇਆ ਹੈਗਾ ਜੀ। ਬਾਈ ਜੀ, ਇੱਕ ਇਹਦੇ ਬਾਰੇ ਵੀ ਪੁੱਛਣਾ ਸੀਗਾ, ਇਹ ਯੂਪੀਵੀਸੀ ਦਾ ਕੰਮ ਹੋਇਆ ਜੀ?
ਇਹ ਨਹੀਂ, ਇਹ ਸਰ ਐਲੂਮੀਨੀਅਮ ਦਾ ਕੰਮ ਹੈ, ਸ਼ੁਕੋ ਦੇ ਐਲੂਮੀਨੀਅਮ ਡੋਰਸ ਐਂਡ ਵਿੰਡੋਜ਼ ਹੈ ਜੀ।
ਅੱਛਾ, ਸ਼ੂਕੋ ਦੇ ਬਹੁਤ ਮਸ਼ਹੂਰ ਬ੍ਰਾਂਡ ਹੈ, ਸਾਰਾ ਮਤਲਬ ਬ੍ਰਾਂਡਡ ਹੀ ਚੀਜ਼ਾਂ ਲੱਗੀਆਂ ਹੋਈਆਂ ਨੇ।
ਹਾਂਜੀ, ਸਾਰਾ ਬ੍ਰਾਂਡਡ ਹੈ ਜੀ, ਸ਼ੁਕੋ ਦਾ ਹੈ ਸਾਰਾ ਜੀ।
ਠੀਕ ਹੈ ਜੀ। ਆਹ ਦੇਖੋ ਦੋਸਤੋ ਜਾਲੀ ਮੂਹਰੇ, ਫਿਰ ਅੱਗੇ ਅੱਗੇ ਗਲਾਸ ਤੇ ਇੰਟੀਰੀਅਰ ਚ ਚੱਲੀਏ ਬਾਈ ਜੀ ਅੱਗੇ ਜੀ।
ਹਾਂਜੀ,
ਖੁੱਲ੍ਹਾ ਡੁੱਲਾ ਰੂਮ ਆ, ਪੂਰੇ ਸਪੇਸ਼ੀਅਸ ਰੂਮ ਨੇ ਤੇ ਲੌਬੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਟੀਵੀ ਯੂਨਿਟ ਆ ਗਿਆ, ਕੈਮਰੇ ਵੀ ਲੱਗੇ ਲਗਾਏ ਮਿਲਣਗੇ
ਟੀਵੀ ਯੂਨਿਟ ਲੱਗਿਆ ਜੀ, ਸੈਮਸੰਗ ਦਾ ਟੀਵੀ ਹੈ ਜੀ ਤੇ ਕੈਮਰਾਜ਼ ਫਿਟਡ ਹੈ ਯੂਰੇਕਾ ਫੋਰਬਸ ਦੇ, ਤੇ ਇਸ ਦੇ ਨਾਲ ਹੀ ਆਪਾਂ ਸਪੀਕਰ ਵੀ ਲਗਾਏ ਆ ਜੀ।
ਜੀ। ਜੀ
ਯੂ ਮਤਲਬ ਤੁਸੀਂ ਤੁਸੀਂ ਬਲੂਟੂਥ ਨਾਲ ਟੀਵੀ ਨੂੰ ਆਪਣੇ ਮੋਬਾਈਲ ਨੂੰ ਅਟੈਚ ਕਰ ਸਕਦੇ ਹੋ।
ਅੱਛਾ, ਉੱਪਰ ਸਪੀਕਰ ਵੀ ਲੱਗੇ ਹੋਏ ਨੇ, ਦੇਖ ਸਕਦੇ ਹੋ ਦੋਸਤੋ। ਠੀਕ ਹੈ ਜੀ। ਤੇ ਆਜੋ ਵੀ ਦੋਸਤੋ ਇਸ ਤੋਂ ਅੱਗੇ ਸਭ ਤੋਂ ਜੇ ਕਹਿ ਦਈਏ ਨਾ, ਮੈਨੂੰ ਘਰ ਦਾ ਸੋਹਣਾ ਪਾਰਟ ਲੱਗਿਆ, ਜਿੱਥੇ ਸਾਰਾ ਦਿਨ ਲੇਡੀਜ਼ ਨੇ ਕੰਮ ਕਰਨਾ, ਖਾਣਾ ਪੀਣਾ ਪਰਿਵਾਰ ਨੇ, ਤੇ ਕਿਚਨ ਦਾ ਏਰੀਆ ਆ ਗਿਆ। ਕਿਚਨ ਦਾ ਏਰੀਆ ਵੀ ਬਾਈ ਇਹਦੇ ਬਾਰੇ ਵੀ ਥੋੜਾ ਚਾਨਣਾ ਪਾਓ ਜੀ।
ਇਹ ਕਿਚਨ ਅਸੀਂ ਇਸ ਵਾਰ ਬਣਵਾਈ ਹੈ ਜੀ ਨੋਮੈਟਿਕ ਕਿਚਨ ਤੋਂ, ਮੋਹਾਲੀ ਦੇ, they are ਮਤਲਬ ਨੰਬਰ ਵਨ ਬ੍ਰਾਂਡ, ਤੇ ਉਹਨਾਂ ਨੇ ਸਾਰਾ ਇਹ ਐਕਸ਼ਨ ਟੈਸਾ ਦੇ H D H M R ਚ ਬਣਾਇਆ ਵਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ 'ਚ ਬਲਮ ਦੀ ਸਾਰੀ ਅਸੈਸਰੀ ਯੂਜ਼ ਹੋਈ ਹੈ, ਤੇ ਇਹ ਸਾਰੀ ਜਿਹੜੀ ਹੋਬ ਹੈ, ਚਿਮਨੀ ਹੈ, ਮਾਈਕ੍ਰੋਵੇਵ ਓਵਨ ਹੈ, ਇਹ ਸਾਰਾ ਹੈਫਲੇ ਕੰਪਨੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਸਾਰਾ ਹੈਫਲੇ ਦਾ ਜੀ।
ਮਤਲਬ everything you will find here of of a brand.
ਠੀਕ ਹੈ ਜੀ। ਹਰ ਇੱਕ ਚੀਜ਼ ਬ੍ਰਾਂਡ ਦੀ ਲੱਗੀ ਆ ਤੇ ਜੋ ਵੀ ਇਹ ਮਾਈਕ੍ਰੋਵੇਵ ਵਗੈਰਾ ਦੇਖ ਰਹੇ, ਇਹ ਸਾਰੇ ਲੱਗੀ ਵਿੱਚ ਮਿਲਣਗੇ ਆਪਾਂ ਨੂੰ।
ਹਾਂਜੀ, ਇਹ ਐਜ਼ it is ਮਿਲਣਗੇ ਜੀ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਦੋਸਤੋ, ਤੇ ਇੱਧਰ ਮੈਂ ਫਰਿੱਜ ਵੀ ਦੇਖ ਰਿਹਾ ਬਾਈ ਤੇ ਸੈਮਸੰਗ ਦਾ ਜੀ।
ਡਬਲ ਡੋਰ ਫਰਿੱਜ ਹੈ ਜੀ, ਤੇ ਇਹਦੇ ਵਿੱਚ ਤੁਸੀਂ ਤੁਹਾਨੂੰ ਸੱਤ ਸਾਲ ਦੀ ਰਿਟਰਨ ਗਾਰੰਟੀ ਮਿਲੇਗੀ ਜੀ। ਕੋਈ ਵੀ ਚੀਜ਼ 'ਚ ਪ੍ਰੋਬਲਮ ਆਉਂਦੀ ਹੈ, they will replace that thing.
Kitchen ਦਾ ਮਤਲਬ ਕੋਈ ਵੀ ਪ੍ਰੋਡਕਟ ਆਪਾਂ ਸੱਤ ਸਾਲ ਦੀ ਆਪਾਂ ਨੂੰ ਫੁੱਲ ਗਾਰੰਟੀ ਮਿਲੂਗੀ।
ਰਿਟਰਨ ਗਾਰੰਟੀ ਹੈ ਜੀ। ਹਾਂਜੀ, ਰਿਟਰਨ ਸਰਟੀਫਿਕੇਟ ਮਿਲੇਗਾ।
ਠੀਕ ਹੈ ਬਾਈ ਜੀ।
ਤੇ ਬਾਕੀ ਇਹ ਜਿਹੜੇ ਪ੍ਰੋਡਕਟਸ ਹੈਗੇ ਆ, ਇਹ ਤਾਂ ਬ੍ਰਾਂਡਡ ਪ੍ਰੋਡਕਟਸ ਹੈਗੇ ਆ, ਇਹ ਤਾਂ ਕੰਪਨੀ ਵੱਲੋਂ ਜੋ ਵੀ ਗਾਰੰਟੀ ਵਾਰੰਟੀ ਹੁੰਦੀ ਹੈ।
ਜਦੋਂ ਮਰਜ਼ੀ ਆਪਾਂ ਕਲੇਮ ਕਰ ਸਕਦੇ ਹਾਂ ਜੀ ਬਾਈ।
ਹਾਂਜੀ ਹਾਂਜੀ।
ਤੇ ਇੱਧਰ ਵੀ ਆਪਾਂ ਦੇਖਦੇ ਹਾਂ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਕੰਮ ਹੋਇਆ, ਹਰ ਇੱਕ ਚੀਜ਼ ਦਾ ਜੋ ਤੁਹਾਡੀਆਂ ਨੀਡਸ ਨੇ ਤੇ ਤੁਸੀਂ ਉਹ ਪੂਰੀਆਂ ਕਰ ਸਕਦੇ ਹੋ।
ਇਹ ਸਾਰੀ ਬਕਟਸ ਬਣਾਈਆਂ ਹੋਈਆਂ ਕੋਈ ਵੀ ਸਮਾਨ ਰੱਖਣ ਨੂੰ, ਤੇ ਮਤਲਬ ਕੋਈ ਵੀ ਇਹ ਬਲਮ ਦੀ ਸਾਰੀ ਅਸੈਸਰੀ ਬਲਮ ਦੀ ਹੈ ਜੀ।
ਤੇ ਠੀਕ ਹੈ ਜੀ। ਠੀਕ ਹੈ ਜੀ। ਤੇ ਸਰ ਜੇ ਗੱਲ ਕਰੀਏ ਗਰਾਊਂਡ ਫਲੋਰ ਤੇ ਆਪਣਾ ਦੋ ਰੂਮ ਆ ਗਏ ਜੀ।
ਹਾਂਜੀ, ਇੱਕ ਉਹ ਅੱਗੇ ਗੈਸਟ ਰੂਮ ਆ ਗਿਆ ਜੀ ਤੇ ਆ ਪਿੱਛੇ ਮਾਸਟਰ ਬੈੱਡਰੂਮ ਆ ਗਿਆ ਜੀ।
ਠੀਕ, ਇੱਕ ਮਾਸਟਰ ਬੈੱਡਰੂਮ ਆ ਗਿਆ ਜੀ।
ਹਾਂਜੀ
ਤੇ ਲਓ ਵੀ ਦੋਸਤੋ, ਰੂਮ ਚੋਂ ਵੀ ਕਾਫੀ ਚੀਜ਼ਾਂ ਨਵੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਟਰਾਈ ਸੀਟ ਦੇ ਵਿੱਚ ਖੜੇ ਆ, ਹਰ ਇੱਕ ਚੀਜ਼ ਨਵੇਂ ਤਰੀਕੇ ਨਾਲ ਹੀ ਹੁੰਦੀ ਹੈਗੀ।
ਹਾਂਜੀ।
ਤੇ ਬਾਈ ਹੋਰਾਂ ਦਾ ਪਹਿਲਾਂ ਤੋਂ ਐਕਸਪੀਰੀਅੰਸ ਬਹੁਤ ਹੈਗਾ, ਪਹਿਲਾਂ ਵੀ ਆਪਾਂ ਵੀਡੀਓ ਕਰੀ ਸੀਗੀ ਤੇ ਕੁਝ ਨਵੇਂ ਹੀ ਲੈ ਕੇ ਆਉਂਦੇ ਨੇ। ਇੱਧਰ ਬਾਈ ਸਾਰੇ ਕਬਰਡਸ ਆ ਗਏ,
ਇਹ ਕਬਰਡਸ ਆ ਗਏ, ਵੁਡਨ ਫਲੋਰਿੰਗ ਆ ਗਈ, ਇਹ ਵੀ ਇੱਧਰ ਕਬਰਡ ਆ ਗਿਆ, ਡਰੈਸਿੰਗ ਆ ਗਿਆ,
ਆ ਵੁਡਨ ਫਲੋਰਿੰਗ ਤੁਸੀਂ ਦੇਖ। ਠੀਕ ਹੈ ਜੀ। ਤੇ ਨਾਲ ਵਾਸ਼ਰੂਮ ਅਟੈਚ ਆ ਗਿਆ।
ਵਾਸ਼ਰੂਮ ਪ੍ਰੋਪਰ ਵੈਂਟੀਲੇਸ਼ਨ ਹੈ ਜੀ ਇਸ 'ਚ, ਵਿੰਡੋ ਨਾਲ ਅਟੈਚ ਹੈ।
ਠੀਕ ਹੈ ਜੀ। ਜੀ ਤੇ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਖੁੱਲਾ ਡੁੱਲਾ ਰੂਮ ਹੈ, ਖੁੱਲਾ ਡੁੱਲਾ ਤੁਹਾਨੂੰ ਸਪੇਸ ਮਿਲੀ ਹੋਈ ਹੈ ਸਮਾਨ ਰੱਖਣ ਨੂੰ।
ਮਤਲਬ ਮੋਡੂਲਰ ਵਾਰਡਰੋਬਸ ਹੈ, ਮੋਡੂਲਰ ਹੀ ਵਾਸ਼ਰੂਮ ਹੈ।
ਠੀਕ ਹੈ ਬਾਈ ਜੀ।
ਤੇ ਆ ਤੁਸੀਂ ਦੇਖ ਸਕਦੇ ਹੋ ਦੋਸਤੋ। ਤੇ ਬਾਈ ਜੀ ਚੱਲੀਏ ਫਿਰ ਆਪਾਂ ਫਸਟ ਫਲੋਰ ਤੇ।
ਹਾਂਜੀ ਹਾਂਜੀ।
ਤੇ ਦੋਸਤੋ ਜੁੜੇ ਰਹੋ ਵੀਡੀਓ ਨਾਲ, ਬਹੁਤ ਖੁੱਲਾ ਡੁੱਲਾ ਘਰ ਬਣਾਇਆ ਹੈਗਾ, ਜਮਾ ਟੌਪ ਤੇ ਬਾਰ ਬਣੀ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਈ ਜੀ ਫਸਟ ਫਲੋਰ ਤੇ ਆ ਗਏ ਤੇ ਸਭ ਤੋਂ ਪਹਿਲਾਂ ਦੇਖੀਏ ਨਾ ਜਿਹੜਾ ਆਪਣਾ ਸਟੇਅਰ ਦੇ ਵਿੱਚ ਵੀ ਮਾਰਬਲ ਲੱਗਿਆ ਤੇ ਇੱਧਰ ਟਾਈਲਾਂ ਲੱਗੀਆਂ, ਕਿਹੜੇ ਬ੍ਰਾਂਡ ਦੀਆਂ ਲੱਗੀਆਂ ਹੋਈਆਂ ਨੇ?
ਹਾਂਜੀ। ਹਾਂਜੀ, ਇਹ ਸਿੰਪੋਲੋ ਬ੍ਰਾਂਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਹੁਤ ਸਿੰਪਲ ਤੇ ਸੋਬਰ ਜਿਹਾ ਕਲਰ ਹੈ ਨਾ ਬਈ ਸਿਲੈਕਟ ਕੀਤਾ ਹੈਗਾ ਜੀ, ਕੋਈ ਐਂਟੀ ਸਲਿੱਪ ਨਹੀਂ, ਕੋਈ ਇਹ ਵੀ ਦਿੱਕਤ ਹੀ ਨਹੀਂ ਹੈਗੀ।
ਹਾਂ, ਮੈਟ ਮੈਟ ਫਿਨਿਸ਼ ਹੈਗੀਆਂ ਜੀ, ਸਿੰਪੋਲੋ ਬ੍ਰਾਂਡ ਹੈ। ਨਹੀਂ, ਹਾਂਜੀ ਹਾਂਜੀ
ਤੇ ਨਾਲ ਹੀ ਇੱਧਰ ਝੂਮਰ ਦੇਖ ਸਕਦੇ ਆ ਜਿਹੜਾ ਕਿ ਡਬਲ ਹਾਈਟ ਤੇ ਲੱਗਿਆ ਹੋਇਆ, ਗਰਾਊਂਡ ਤੋਂ ਵੀ ਇਹ ਲੁੱਕ ਆਉਂਦੀ ਹੈ ਤੇ ਉੱਪਰੋਂ ਵੀ ਲੁੱਕ ਆਉਂਦੀ ਹੈ।
ਹਾਂਜੀ ਹਾਂਜੀ।
ਤੇ ਬਾਈ ਫਸਟ ਫਲੋਰ ਤੇ ਕੀ ਕੀ ਪਲਾਨ ਆ ਗਿਆ ਜੀ, ਕਿੰਨੇ ਰੂਮ ਨੇ?
ਫਸਟ ਫਲੋਰ 'ਤੇ ਵੀ ਸਰ ਆਪਣੇ ਦੋ ਰੂਮ ਹੈ ਜੀ, ਇੱਕ ਮਾਸਟਰ ਬੈੱਡਰੂਮ ਹੈ, ਇੱਕ ਨੋਰਮਲ ਰੂਮ ਹੈ ਅਤੇ ਆਹ ਲੋਬੀ ਆ ਗਈ ਜੀ, ਅਤੇ ਅੱਗੇ ਪਿੱਛੇ ਬਾਲਕਨੀਜ਼ ਹੈਗੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਗੇ ਬਾ ਬਾਲਕਨੀਜ਼ ਹੈਗੀਆਂ ਨੇ।
ਹਾਂਜੀ
ਤੇ ਚੱਲੀਏ ਬਾਈ ਜੀ ਇੱਧਰ ਮਾਸਟਰ ਬੈੱਡਰੂਮ ਦਿਖਾ ਦਈਏ ਨਾ ਜੀ। ਆਹ ਤਾਂ ਬਾਈ ਜੀ ਜੇ ਕਹਿ ਦਈਏ ਵੀ ਮਾਸਟਰ ਬੈੱਡਰੂਮ ਕਹਿ ਦਿੰਨੇ ਆਪਾਂ, ਪਰ ਇਹ ਬਾਕੀ ਹੈਗਾ
ਹਾਂਜੀ ਹਾਂਜੀ। ਇਹਦਾ ਸਾਈਜ਼ ਕਾਫੀ ਬੜਾ ਸਾਈਜ਼ ਹੈ ਜੀ।
ਕਿੰਨੇ ਬਾਈ ਕਿੰਨੇ ਦਾ ਜੀ? ਮੈਨੂੰ ਲੱਗਦਾ ਅਠਾਰਾਂ ਬਾਈ ਸਤਾਰਾਂ ਬਾਈ ਵੀਹ ਦਾ।
ਇਹ ਸਤਾਰਾਂ ਸਤਾਰਾਂ ਬਾਈ ਵੀਹ ਦਾ ਹੋਏਗਾ ਜੀ।
ਦੇਖੋ ਦੋਸਤੋ ਬਹੁਤ ਖੁੱਲਾ ਡੁੱਲਾ ਰੂਮ ਬਣਿਆ ਹੋਇਆ, ਜਿਵੇਂ ਕਹਿੰਦੇ ਨੇ ਨਾ ਵੀ ਮੂਵੀਆਂ 'ਚ ਦੇਖਦੇ ਵਧੀਆ ਤੋਂ ਵਧੀਆ ਰੂਮ ਉਸ ਤਰੀਕੇ ਦਾ ਬਣਿਆ।
ਹਾਂਜੀ
ਤੇ ਹੁਣ ਨਾ ਤੁਹਾਨੂੰ ਇੱਧਰ ਡਰੈਸਿੰਗ ਵਾਲੇ ਪਾਸੇ ਲੈ ਕੇ ਜਾਂਦੇ ਆ। ਇੱਧਰ ਬਾਈ ਹੋਰਾਂ ਨੇ ਕਮਾਲ ਦੀ ਕੰਮ ਕੀਤਾ ਪਿਆ ਹੈਗਾ। ਆ ਜਾਓ ਬਾਈ ਜੀ ਫਿਰ, ਮਤਲਬ ਇੱਕ ਜੇ ਕਹਿ ਦਈਏ ਨਾ ਡਰੈਸਿੰਗ ਨਹੀਂ ਹੈਗੀ, ਇੱਕ ਛੋਟਾ ਰੂਮ ਹੈ, ਹਨਾ ਬਾਈ ਜੀ?
ਹਾਂਜੀ ਹਾਂਜੀ।
ਇਹ ਦੇਖੋ ਜੀ ਕਲਾਸੀਕਲ ਦੇ ਵਿੱਚ ਬਹੁਤ ਸੋਹਣਾ ਵੱਖਰੇ ਤਰੀਕੇ ਦਾ। ਬਈ ਇਹਦੀ ਜਾਣਕਾਰੀ ਦਈਏ ਥੋੜੀ ਜੀ।
ਇਹ ਵੀ ਸਰ ਉਹੀ ਨੋਮੈਟਿਕ ਕਿਚਨ ਦੀ ਦਾ ਹੀ ਪ੍ਰੋਡਕਟ ਹੈ ਜੀ, ਔਰ ਇਹ ਉਹਨਾਂ ਨੇ ਥੋੜ੍ਹਾ ਜਿਹਾ ਕਲਾਸੀਕਲ ਲੁੱਕ ਦੇਣ ਵਾਸਤੇ ਇਹਦੇ ਦੇ ਕਾਫੀ ਕੰਮ ਕੀਤਾ ਹੈ।
ਠੀਕ ਹੈ ਜੀ,
ਫਲੂਟਿਡ ਗਲਾਸ ਲੱਗਿਆ ਅਤੇ ਇਹਦੀ ਵੀ ਉਹੀ ਸੱਤ ਸਾਲ ਦੀ ਰਿਟਰਨ ਗਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸਾਰੀ ਬਲਮ ਦੀ ਅਸੈਸਰੀ ਹੈ,
ਠੀਕ ਹੈ ਜੀ, ਠੀਕ ਹੈ ਜੀ। ਲਓ
ਮਤਲਬ ਇਸ ਤੋਂ ਉੱਪਰ ਕੰਮ ਨਹੀਂ ਹੈ ਜੀ ਵਾਰਡਰੋਬਸ 'ਤੇ।
ਠੀਕ ਹੈ ਜੀ, ਆਟੋਮੈਟਿਕ।
ਔਰ ਇਹ ਸਾਰਾ ਡੁੱਕੋ ਦਾ ਸਿਰਕਾ ਦਾ ਪੇਂਟ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਪੂਰਾ ਸਿਰੇ ਵਾਲਾ ਹੀ, ਮਤਲਬ ਜੇ ਆਪਾਂ ਕਹਿ ਦਈਏ ਬ੍ਰਾਂਡ ਯੂਜ਼ ਕੀਤਾ ਹੋਇਆ। ਤੇ ਇੱਧਰ ਨੂੰ ਵੀ ਦਿਖਾ ਦਈਏ ਬਾਈ, ਇੱਧਰ ਵੀ ਅਲਮੀਰਾ ਇੱਕ ਰੱਖੀ ਹੋਈ ਹੈ ਜੀ।
ਇਹ ਡਰੈਸਿੰਗ ਹੈ ਜੀ, ਡਰੈਸਿੰਗ ਦਾ ਜੋ ਵੀ ਲੇਡੀਜ਼ ਦਾ ਸਮਾਨ ਹੁੰਦਾ।
ਠੀਕ ਹੈ ਜੀ, ਉਹਦੇ ਵਾਸਤੇ ਵੀ ਅਲੱਗ ਆਪਾਂ ਉਹ ਦਿੱਤਾ।
ਹਾਂਜੀ, ਇਹ ਸਟੋਰੇਜ ਅਲੱਗ ਆ ਗਈ ਜੀ।
ਤੇ ਇੱਧਰ ਆ ਗਿਆ ਜੀ ਪੂਰਾ ਵੱਡਾ ਗਲਾਸ। ਤਿਆਰ ਹੋਣ ਵੇਲੇ ਜਿੱਡਾ ਮਾਸਟਰ ਬੈੱਡਰੂਮ ਓਡੀ ਆਪਾਂ ਇੱਥੇ ਸ਼ੀਸ਼ਾ ਦਿੱਤਾ ਜੀ।
ਹਾਂ ਹਾਂ, ਫੁੱਲ ਹਾਈਟ ਗਲਾਸ ਦਿੱਤਾ ਜੀ।
ਤੇ ਬਾਈ ਇੱਧਰ ਵਾਸ਼ਰੂਮ ਦਿਖਾ ਦਈਏ ਇੱਕ, ਬਹੁਤ ਖੁੱਲਾ ਡੁੱਲਾ ਤੇ ਬਲੈਕ ਹੀ ਆਪਣਾ ਵਾਸ਼ ਬੇਸਿਨ ਤੇ ਬਲੈਕ ਹੀ ਸੀਟ ਦਿੱਤੀ ਹੋਈ ਆ, ਬਲੈਕ ਹੀ ਥੱਲੇ ਆਪਾਂ ਜੇ ਦੇਖੀਏ ਤੇ ਬਲੈਕ ਹੀ ਇੱਥੇ ਇੱਕ ਅਲਮੀਰਾ ਦੀ ਆਪਸ਼ਨ ਦਿੱਤੀ ਹੈਗੀ।
ਹਾਂਜੀ
ਤੇ ਹਵਾ ਵਾਸਤੇ ਖੁੱਲ੍ਹਮ ਡੁੱਲਾ। ਇੱਧਰ ਬਾਹਰ ਵੀ ਬਾਲਕਨੀ ਆ ਗਈ ਹੈ ਨਾ ਜੀ, ਪੂਰਾ ਵਿਹੜਾ ਆ ਗਿਆ ਜੀ ਖੁੱਲ੍ਹਾ ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਕੰਮ ਹੋਇਆ।
ਹਾਂਜੀ, ਬਾਹਰ ਵਿਹੜਾ ਆ ਗਿਆ ਜੀ ਇਹ।
ਬਾਈ ਮੈਂ ਜਿਵੇਂ ਦੇਖ ਰਿਹਾ ਨਾ, ਜੋ ਵੀ ਆਪਾਂ ਨੂੰ ਇੱਥੇ ਲੱਗਿਆ ਮਿਲ ਰਿਹਾ, ਚਾਹੇ ਐਲ ਈ ਡੀ ਹੈ, ਚਾਹੇ ਆਪਣਾ ਥੱਲੇ ਆਪਾਂ ਫਰਿੱਜ ਦੇਖਿਆ ਤੇ ਜਾਂ ਹੋਰ ਵੀ ਪ੍ਰੋਡਕਟ ਹੈ, ਸਾਰਾ ਇਨਕਲੂਡਡ ਰਹੂਗਾ ਜੀ।
ਹਾਂਜੀ, ਸਾਰਾ ਵਿੱਚ ਹੀ ਹੈ ਜੀ, ਜੋ ਐਜ਼ it is ਜੋ ਦਿਖ ਰਿਹਾ ਉਹ ਐਜ਼ it is customer ਨੂੰ ਮਿਲੇਗਾ ਜੀ।
ਠੀਕ ਹੈ ਜੀ, ਚਾਹੇ ਸਕਰੀਨਸ਼ਾਟ ਲੈ ਲੇ ਕੋਈ ਦੋਸਤ, ਜਿਹੜੀ ਚੀਜ਼ ਘਰ 'ਚ ਦੇਖ ਗਈ ਉਹ ਮਿਲੂਗੀ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਬਾਈ ਜੀ ਸੈਕਿੰਡ ਫਲੋਰ ਤੇ ਚੱਲੀਏ ਫਿਰ ਜੀ।
ਹਾਂਜੀ ਹਾਂਜੀ।
ਬਾਈ ਜੀ, ਸੈਕੰਡ ਫਲੋਰ ਤੇ ਆ ਗਏ ਤੇ ਪਹਿਲਾਂ ਪਲਾਨ ਦੱਸ ਦਈਏ, ਇੱਥੇ ਕਿੰਨੇ ਰੂਮ ਆ, ਕੀ ਸਟਰਕਚਰ ਹੈ?
ਹਾਂਜੀ, ਇੱਥੇ ਇਹ ਸਿੰਗਲ ਰੂਮ ਹੈ ਜੀ। ਇਹ ਬੇਸਿਕਲੀ ਅਸੀਂ ਐਂਟਰਟੇਨਮੈਂਟ ਏਰੀਆ ਬਣਾਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਐਲ ਈ ਡੀ ਸੈਮਸੰਗ ਦੀ ਲੱਗੀ ਹੈ ਪੈਂਹਠ ਇੰਚ ਦੀ ਜੀ, ਤੇ ਇੱਧਰ ਬਾਰ ਏਰੀਆ ਆ ਜਾਂਦਾ, ਮਤਲਬ ਉਰੇ ਫੁੱਲ ਐਂਟਰਟੇਨਮੈਂਟ ਜ਼ੋਨ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਧਰ ਇਨਕਲੂਡਡ ਆਪਣਾ ਵਾਸ਼ਰੂਮ ਆ ਗਿਆ।
ਤੁਸੀਂ ਉਹਨੂੰ ਐਜ਼ ਅ ਰੂਮ ਯੂਜ਼ ਕਰੋ, as a entertainment area use ਕਰੋ, ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ।
ਠੀਕ ਹੈ ਜੀ। ਜੀ, ਲਓ ਵੀ ਦੋਸਤੋ, ਇਧਰ ਬਾਰ ਵੀ ਬਣਾਈ ਪਈ ਆ ਬਾਈ ਹੋਰਾਂ ਨੇ। ਪੂਰਾ ਸਿਟਿੰਗ ਜੇ ਕਹਿ ਦਈਏ ਨਾ, ਤੁਸੀਂ ਬਸ ਕਹਿੰਦੇ ਹੁੰਦਾ ਰਜਿਸਟਰੀ ਕਰਾਉਣੀ ਆ ਤੇ ਸਿਟਿੰਗ ਤੁਹਾਡੀ ਸ਼ਾਮ ਨੂੰ ਪਾਰਟੀ ਇੱਥੇ ਹੀ ਹੋਣੀ ਆ।
ਹਾਂਜੀ ਹਾਂਜੀ
ਉੱਪਰੋਂ ਵੀ ਪੂਰਾ ਵਧੀਆ ਮਾਹੌਲ ਹੈਗਾ ਤੇ ਬਾਹਰ ਵੀ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਜਿਹੜਾ ਇਹ ਲੱਗਿਆ ਹੋਇਆ। ਬਾਈ, ਉੱਪਰ ਤਾਂ ਫੰਡਰ ਮੈਕਸ ਆ ਗਈ, ਇਹ ਕੀ ਚੀਜ਼ ਲੱਗੀ ਹੋਈ ਹੈ ਜੀ?
ਇਹ ਸੀ ਐਨ ਸੀ ਕਟਿੰਗ ਕਰਵਾਈ ਹੈ ਜੀ ਐਮ ਐਸ ਸ਼ੀਟ 'ਚ।
ਐਮ ਸ਼ੀਟ ਤੇ।
ਹਾਂਜੀ, ਇਹ ਇਹ ਜਿਵੇਂ ਪ੍ਰੋਪਰ ਆਰਕੀਟੈਕਚਰਲ ਡਿਜ਼ਾਈਨ ਹੈਗਾ ਤਾਂ ਉਵੇਂ ਹੀ ਅਸੀਂ ਕੰਮ ਕਰਵਾਉਂਦੇ ਹੈਗੇ ਆ।
ਠੀਕ ਹੈ ਜੀ। ਤੇ ਜੀ ਜੀ ਠੀਕ ਹੈ ਜੀ।
ਜਿਵੇਂ ਆਰਕੀਟੈਕਚਰ ਨਾਲ ਦੇਤਾ, ਉਹ ਫਿਰ ਉਹ ਅਸੀਂ ਦੇਖਣਾ ਕਿਵੇਂ ਕਰਵਾਉਣਾ ਉਹਨੂੰ, ਕਿੱਥੋਂ ਲੱਭ ਕੇ ਲਿਆਣੇ ਪ੍ਰੋਡਕਟਸ।
ਠੀਕ ਹੈ ਬਾਈ ਜੀ। ਜੀ, ਤੇ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਬੀਅਰ ਬਾਰ ਬਣਾਈ ਹੋਰਾਂ ਨੇ ਬਣਾਇਆ, ਉਹਦੇ ਨਾਲ ਸਪੇਸ ਇੱਧਰ ਵੀ ਪੂਰੀ ਜੇ ਕਹਿ ਦਈਏ ਖੁੱਲੀ ਡੁੱਲੀ ਹੈਗੀ। ਤੇ ਆਜੋ ਅੱਗੇ ਦੀ ਚੱਲਦੇ ਆ ਬਾਈ। ਬਾਈ, ਇੱਕ ਚੀਜ਼ ਹੋਰ ਪੁੱਛਣੀ ਸੀਗੀ, ਬਹੁਤ ਸਾਰੇ ਮਿੱਤਰ ਆਪਣੇ ਜੁੜੇ ਹੋਏ ਆ, ਕਹਿ ਜਾਂਦੇ ਨੇ ਵੀ ਅਸੀਂ ਟਰਾਈ ਸਿਟੀ 'ਚ ਇਨਵੈਸਟ ਕਰਨਾ, ਕੀ ਸਾਡੀ ਕਮਾਈ ਰਹੂ, ਕਿਵੇਂ ਸਿਸਟਮ ਹੋਊਗਾ, ਤਾਂ ਉਹਨਾਂ ਲਈ ਕੀ ਤੁਸੀਂ ਇਹ 'ਚ ਸਲਾਹ ਦੇਣਾ ਚਾਹੋਗੇ?
ਹਾਂਜੀ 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 ਮੇਰੀ ਸਲਾਹ ਇਹ ਰਹੇਗੀ ਜੀ, ਜੇ ਕਿਸੇ ਨੇ ਇਨਵੈਸਟਮੈਂਟ ਕਰਨੀ ਹੈ ਜੀ ਤਾਂ ਉਹ ਪਹਿਲਾ ਪ੍ਰੋਡਕਟ ਹੈਗਾ ਜੀ ਪਲੋਟਸ।
ਜੀ। ਠੀਕ ਹੈ ਜੀ।
ਮਤਲਬ ਪਲੋਟਸ 'ਚ ਤੁਸੀਂ ਇਨਵੈਸਟ ਕਰ ਸਕਦੇ ਹੋ, ਪਲੋਟਸ ਨੇ ਵਧਣਾ ਹੈ। ਅਗਰ ਆਪਾਂ ਘਰ ਘਰ ਬਾਰੇ ਸੋਚੀਏ, ਘਰ ਤਾਂ ਐਂਡ ਯੂਜ਼ਰ ਵਾਸਤੇ ਹੈ, ਕਿਉਂਕਿ ਅਗਰ ਤੁਸੀਂ ਐਜ਼ ਅ ਇਨਵੈਸਟਮੈਂਟ ਲੈ ਲਿਆ, ਇਹਦਾ ਡੇਲੀ ਦਾ ਮੇਨਟੇਨੈਂਸ ਤਾਂ ਉਹ ਤੁਹਾਨੂੰ ਮਤਲਬ ਸਾਫ਼ ਸੁਥਰਾ ਰੱਖਣਾ ਪਏਗਾ।
ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ।
ਨੋ ਡਾਊਟ ਐਪਰੀਸ਼ੀਏਸ਼ਨ ਤਾਂ ਹੋਏਗੀ, ਬਟ ਉਹ ਡੇਲੀ ਦੀ ਮੇਨਟੇਨੈਂਸ ਤੁਹਾਨੂੰ ਕਿਸੇ ਨਾ ਕਿਸੇ ਨੂੰ ਇੱਥੇ ਐਡਜਸਟ ਕਰਨਾ ਪਏਗਾ।
ਜੀ, ਪਰ ਜੇ ਕਿਸੇ ਨੇ ਜਮਾ ਦਿਲੋਂ ਰਹਿਣਾ ਹੈ ਤਾਂ ਉਹਦੇ ਲਈ ਘਰ ਬਣਾਇਆ ਵੀ ਦਿਲੋਂ ਘਰ ਬਣਿਆ ਤੇ ਦਿਲ ਵਾਲਿਆਂ ਵਾਸਤੇ ਹੀ ਬਣਿਆ।
ਹਾਂ, ਫਿਰ ਉਹਦੇ ਉਹਦੇ ਲਈ ਤਾਂ ਹਾਂ ਉਹਦੇ ਲਈ ਤਾਂ ਬਹੁਤ ਵਧੀਆ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਇਹ ਸਾਰਾ ਉੱਪਰ ਵਿਹੜਾ ਆ ਗਿਆ ਜੀ, ਬੈਕ ਸਾਈਡ
ਤੇ ਇੱਧਰ ਵੀ ਦਿਖਾ ਦਈਏ ਬਾਈ ਜੀ। ਲਓ ਵੀ ਦੋਸਤੋ, ਪੂਰਾ ਖੁੱਲਾ ਵਿਹੜਾ ਆ ਗਿਆ ਤੇ ਜੇ ਕਹਿ ਦਈਏ ਨਾ ਵੀ ਪੂਰਾ ਉੱਚੀ ਸਪੇਸ ਹੀ ਆ ਗਈ ਆਪਣੇ ਆਲੇ ਦੁਆਲੇ ਦੀਆਂ ਕੋਠੀਆਂ ਤੋਂ। ਤੇ ਇਹਦੇ ਉੱਪਰ ਵੀ ਛੱਤ ਤੇ ਤੁਸੀਂ ਆ ਪੌੜੀਆਂ ਦੀ ਆਪਸ਼ਨ ਦਿੱਤੀ ਹੈ।
ਉੱਪਰ ਵਾਟਰ ਸਟੋਰੇਜ ਹੈ ਜੀ, ਸੋਲਰ ਦੀ ਪ੍ਰੋਵੀਜ਼ਨ ਹੈ, ਜੈਨਸੈਟ ਦੀ ਪ੍ਰੋਵੀਜ਼ਨ ਹੈ। ਅਸੀਂ ਤਾਰਾਂ ਸਾਰੀਆਂ ਪਾਈਆਂ ਹੋਈਆਂ, ਜੇ ਕੋਈ ਆਏਗਾ ਜੀ ਤਾਂ ਉਹਨਾਂ ਬਸ ਫਿੱਟ ਹੀ ਕਰਨਾ ਲਿਆ ਕੇ ਉਹ ਤਾਂ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ, ਬਹੁਤ ਸੋਹਣਾ ਲੱਗਿਆ, ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਘਰ ਇਹ ਤਿਆਰ ਕੀਤਾ ਹੈਗਾ।
ਹਾਂਜੀ ਹਾਂਜੀ thank you ਜੀ।
ਤੇ ਅਖੀਰ ਤੇ ਆਪਣਾ ਲੋਕੇਸ਼ਨ ਦੱਸ ਦਈਏ ਤੇ ਤੁਹਾਡਾ ਨੰਬਰ ਦੱਸ ਦਈਏ।
ਲੋਕੇਸ਼ਨ ਸਰ ਇਹ ਸੰਨੀ ਇਨਕਲੇਵ ਦਾ ਸੈਂਟਰ ਆ ਜਾਂਦਾ, ਓਲਡ ਸੰਨੀ ਇਨਕਲੇਵ ਦਾ, ਸੈਕਟਰ ਇੱਕ ਸੌ ਪੱਚੀ ਮੋਹਾਲੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰਾ ਨੰਬਰ ਹੈਗਾ ਜੀ ਨੌਂ ਅੱਠ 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 ਪੰਜ ਚਾਰ ਤਿੰਨ ਚਾਰ ਅੱਠ ਸੱਤ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਜੇਕਰ ਤੁਸੀਂ ਇਹ ਘਰ ਲੈਣਾ ਚਾਹੁੰਦੇ ਹੋ ਤਾਂ ਵੀ ਬਾਈ ਨੂੰ ਕਾਲ ਕਰ ਲਿਓ, ਜਾਂ ਇੱਧਰ ਇਨਵੈਸਟਮੈਂਟ ਕਰਨਾ ਚਾਹੁੰਦੇ ਕਿਸੇ ਵੀ ਤਰ੍ਹਾਂ ਦੀ, ਬਾਈ ਤੋਂ ਤੁਸੀਂ ਰਾਏ ਵੀ ਲੈ ਸਕਦੇ ਹੋ। ਪਰ ਇਹ ਜਿਹੜਾ ਘਰ ਬਣਿਆ ਦਿਲੋਂ ਬਣਿਆ ਹੋਇਆ, ਸਾਰਾ ਬ੍ਰਾਂਡ ਦਾ ਕੰਮ ਹੋਇਆ ਹੋਇਆ, ਇੱਕ ਇੱਕ ਚੀਜ਼ ਤਸੱਲੀ ਬਖਸ਼ ਹੈ, ਕਿਉਂਕਿ ਅਸੀਂ ਘਰਾਂ 'ਚ ਜਾਂਦੇ ਰਹਿੰਦੇ, ਜਿਵੇਂ ਆਰਕੀਟੈਕਚਰ ਬਿਲਡਰ ਵਧੀਆ ਕੰਮ ਕਰਦੇ ਆ, ਉਸ ਤਰੀਕੇ ਨਾਲ ਹੀ ਬਾਈ ਹੋਰਾਂ ਨੇ ਤਿਆਰ ਕੀਤਾ। ਕਾਫੀ ਕੁਝ ਨਵਾਂ ਵੀ ਇਹਦੇ ਵਿੱਚ ਦੇਖਣ ਨੂੰ ਮਿਲਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।